ਅੰਬਰਸਰੇ ਦੇ ਪਾਪੜ ਵੇ ਮੈਂ ਖਾਂਦੀ ਨਾ, ਅੰਬਰਸਰੇ ਦੇ ਪਾਪੜ ਵੇ ਮੈਂ ਖਾਂਦੀ ਨਾ, ਤੂੰ ਕਰੇ ਨਾ ਆਕੜ ਵੇ ਮੈਂ ਸਹਿੰਦੀ ਨਾ, ਤੂੰ ਕਰੇ ਨਾ ਆਕੜ ਵੇ ਮੈਂ ਸਹਿੰਦੀ ਨਾ। ਛਣਾ ਚਣਕ ਮੇਰੀ ਗੁੱਤ ਤੇਰੇ ਹੱਥ, ਤੇਰੀ ਬੋਦੀ ਮੇਰੇ ਹੱਥ, ਰੱਖਣਾ ਏ ਰੱਖ ਸਾਨੂੰ ਕੱਢਣਾ ਏ ਕੱਢ। ਮਈਓ ਤੇਰੇ ਘਰ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ, ਮਈਓ ਤੇਰੇ ਘਰ ਵਸੀਆਂ ਵੇ ਹੋਰ ਕੋਈ ਵਸੇ ਵੀ ਨਾ। ਚਲੋ ਜੀ, ਚਾय ਰਿੱਝ ਗਈ ਹੈ। दूध में चाय डाल दो, दूध में नहीं, चाय में दूध डाल दो।
ਚਾय ਮੇ ਦੂਧ ਡਾਲ ਦੋ।
ਉਲਟ ਕਹਿ ਹੋ ਗਿਆ।
ਨਾਲ ਪਾਪੜ ਵੀ ਬਣ ਕੇ ਰੈਡੀ ਆ। ਦੇਖਿਆ ਫਿਰ ਸਵੇਰੇ ਮੰਮੀ ਨੂੰ ਮਸਕਾ ਲਗਾਏ ਦਾ ਉਹ ਪੈ ਗਿਆ।
ਜਿੱਦਾਂ ਇੱਕ ਵਾਰ ਨਾ, ਇੱਕ ਵਾਰ ਨਾ ਮੇਰੇ ਨਾ ਮਾਸੀ ਦੇ ਮੁੰਡੇ ਦਾ ਵਿਆਹ ਸੀ ਤੇ ਡੈਡੀ ਮੇਰੇ ਨਾ ਬੋਲੀਆਂ ਪਾਉਂਦੇ ਸੀਗੇ, ਬੜੀ ਰੌਣਕ ਲੱਗੀ। ਡੈਡੀ ਨੇ ਨਾ ਕਹਿਣਾ ਤਾਂ ਸੀਗਾ, ਉਹ ਬੱਲੇ ਬੱਲੇ ਵੇ ਪੁੱਤ ਸਰਦਾਰਾਂ ਦੇ, ਖਾਣ ਬੱਕਰੇ ਤਾਂ ਪੀਣ ਸ਼ਰਾਬਾਂ ਵੇ ਪੁੱਤ ਸਰਦਾਰਾਂ ਦੇ। ਡੈਡੀ ਕਹਿੰਦੇ, ਉਹ ਬੱਲੇ ਬੱਲੇ ਵੇ ਪੁੱਤ ਸਰਦਾਰਾਂ ਦੇ, ਪੀਣ ਬੱਕਰੇ ਤਾਂ ਖਾਣ ਸ਼ਰਾਬਾਂ ਵੇ ਪੁੱਤ ਸਰਦਾਰਾਂ ਦੇ। ਉਲਟ ਕਹਿ ਹੋ ਗਿਆ। ਉਹ ਐਨੀ ਫਨੀ ਹੋਈ ਨਾ ਉਹ ਗੱਲ। ਹੁਣ ਮੇਰੀ ਮਾਸੀ ਦਾ ਮੁੰਡਾ ਪੋਤਿਆਂ ਵਾਲਾ ਆ, ਮੈਂ ਮੁੰਡੇ ਨੂੰ ਕਿਹਾ ਵੀਡੀਓ ਬਣਾਉਣ ਨੂੰ, ਪੈਨ ਡਰਾਈਵ 'ਚ ਪਾਉਣ ਨੂੰ, ਹਾਲੇ ਤੱਕ ਨਹੀਂ ਭੇਜੀ। ਜਦੋਂ ਮੈਂ ਫੋਨ ਕਰਾਂ, ਬਣੀ ਓ ਆ, ਬਸ ਮੈਂ ਤੁਹਾਨੂੰ ਭੇਜੂੰਗਾ, ਬਣੀ ਓ ਆ, ਭੇਜੀ ਨਹੀਂ ਹੈਗੀ। ਸ਼ਾਇਦ ਮੈਂ ਅੱਗੇ ਵੀ ਇਸ ਗੱਲ ਬਾਰੇ ਵੀਡੀਓ ਬਣਾਈ ਹੈ ਨਾ। ਲਓ ਜੀ, ਚਾय ਵੀ ਬਣ ਗਈ। ਅੱਜ ਬੱਚਿਆਂ ਦਾ ਇਰਾਦਾ ਪਕੌੜੇ ਖਾਣ ਦਾ ਸੀ, ਪਰ ਮੈਂ ਪਕੌੜੇ ਨਹੀਂ ਬਣਾਏ ਕਿਉਂਕਿ ਬਾਹਰੋਂ ਖੇਤ ਚੋਂ ਪਾਲਕ ਲਿਆਉਣੀ ਪੈਣੀ ਸੀ ਤੇ ਬਾਹਰ ਚਿੱਕੜ ਹੋਇਆ ਹੈ ਬਹੁਤ, ਇਸ ਕਰਕੇ ਪਾਪੜ। ਅਰਮਾਨ ਹੈ ਨਾ, ਮੈਂ ਆਹ ਨਾ ਮੈਂ ਪਾਪੜ ਆਪਣੇ ਨਾਨਕਿਆਂ ਤੋਂ ਲੈ ਕੇ ਆਈ ਹਾਂ। ਜਦੋਂ ਮੈਂ ਤੇ ਅਰਮਾਨ ਗਏ ਸੀਗੇ, ਚੱਕਣ ਲੱਗਾ ਟ੍ਰੇਨ ਦੇ ਵਿੱਚ ਨੇ ਇੰਨਾ ਆਵਾਜ਼ਾਰ ਕੀਤਾ ਨਾ, ਮੈਂ ਨਹੀਂ ਚੱਕਣੇ, ਪੰਡ ਜਿਹੇ ਜਿੱਦਾਂ ਫਲਾਟ ਜਿਹਾ ਹੁੰਦਾ, ਕਿੱਡੀ ਪੰਡ ਜਿਹੇ ਬਣ ਗਏ, ਮੈਂ ਨਹੀਂ ਚੱਕਣੇ, ਆਪੇ ਹੀ ਚੱਕੋ। ਹੁਣ ਮਾੜਾ ਜਿਹਾ ਕੁਛ ਨਹੀਂ ਹੁੰਦਾ ਚਾਹ ਖਾਣ ਨੂੰ, ਮੰਮੀ ਪਾਪੜ ਤਲ ਲਾ, ਪਾਪੜ ਬਣਾ। ਹੁਣ ਪਾਪੜ ਸਵਾਦ ਲੱਗਦੇ ਹਨਾ, ਸਾਰੇ ਟੁੱਟ ਗਏ, ਚੀਰਾ ਚੀਰਾ ਹੋ ਗਿਆ। ਮੇਰੇ ਨਾਨਕਿਆਂ ਦੀ ਖਾਸ ਡਿਸ਼ ਵਧੀਆ। ਇੱਥੋਂ ਜਿਹੜੇ ਮੁੱਲ ਲਈਦੇ ਆ ਉਹਨਾਂ ਦਾ ਸਵਾਦ ਦੇਖਿਆ ਕਿੱਦਾਂ ਦਾ ਹੁੰਦਾ? ਇਹ ਇੱਧਰ ਵਧੀਆ ਸਮੈਲ ਆਉਂਦੀ ਹੈ ਚਾਵਲਾਂ ਦੀ। ਲਓ ਜੀ, ਬਾਹਰ ਪੈ ਰਿਹਾ ਮੀਂਹ ਤੇ ਆਨੰਦ ਲਓ ਚਾय ਕੇ ਸਾਥ ਪਾਪੜ। ਨਾਲੇ ਪਾਪੜ ਖਾਓ ਤੇ ਨਾਲੇ ਮੇਰੇ ਨਾਨਕਿਆਂ ਨੂੰ ਯਾਦ ਕਰੋ।
ਚਲੋ ਜੀ।
ਪਾਪੜ ਬਣ ਕੇ ਰੈਡੀ ਆ। ਪਕੌੜੇ ਤਾਂ ਸਾਨੂੰ ਨਹੀਂ ਮਿਲੇ, ਪਾਪੜ ਹੀ ਖਾ ਲੈਂਦੇ ਆ। ਮੰਮਾ, ਇੱਕ ਵਾਰ ਇਹਨਾਂ ਉੱਤੇ ਲੂਣ ਪਾ ਦਿਓ।
ਲੂਣ ਨਾ ਘੱਟ ਸੀ। ਹੁਣ ਮੈਂ ਜਦੋਂ ਗਈ, ਮੈਂ ਅਲਾਂਭਾ ਦੇਣਾ ਆ ਜਿਹੜੀ ਪਾਪੜ ਬਣਾਉਣ ਵਾਲੀ ਆ, ਕਿਉਂਕਿ ਘਰੇ ਬਣਾਉਂਦੇ ਪਾਪੜ ਤੇ ਉਹਨਾਂ ਨੇ ਲੂਣ ਘੱਟ ਪਾਇਆ। ਉਹ ਇਸ ਤੋਂ ਲਿਪ ਗਿਆ। ਤੇ ਲੂਣ ਅਸੀਂ ਏਦਾਂ ਕਾਲਾ ਲੂਣ ਛਿੜਕ ਲਈਦਾ ਆ ਤੇ ਸਵਾਦ ਲੱਗਦੇ ਆ। ਉਹ ਡੱਬੀ ਵਾਲਾ ਜੀ ਇਹ ਵੀ ਨਹੀਂ। ਕਾਕਾ, ਟ੍ਰੇਨ 'ਚ ਕਿੱਦਾਂ ਬੋਲਦੇ ਸੀ? ਪਾਪੜੇ ਸਮੋਸਾ ਲਈ, ਸਮੋਸਾ ਲਈ।
ਸਰਵ ਕਰੋ ਹੁਣ ਸਾਨੂੰ। ਮਿਮਿਕਰੀ ਦਾ ਟੈਲੈਂਟ ਤਾਂ ਬਹੁਤ ਵਾ।
ਪਰ ਕੋਈ ਤਰਾਸ਼ਣ ਵਾਲਾ ਹੈ ਨਹੀਂ ਹੀਰੇ ਨੂੰ।
ਸਾਨੂੰ ਹੀ ਦਿ- ਸਾਨੂੰ ਹੀ ਦਿਖਾਲਦੇ ਆ ਸਾਰਾ ਟੈਲੈਂਟ।
ਜਦੋਂ ਪੜ੍ਹਦੇ ਸੀ ਉਦੋਂ ਬਥੇਰਾ ਕੁਛ ਕਰੀਦਾ ਸੀ।
ਚਾਹ 'ਚ ਮਿੱਠਾ ਘੱਟ ਆ। ਮੈਂ ਪਾਇਆ।
ਇਹਨਾਂ ਨੇ ਤਰਾਸ਼ਣਾ ਸਾਨੂੰ। ਜਿਹੜਾ ਚਾਹ 'ਚ ਮਿੱਠਾ ਵੀ ਸਾਡਾ ਦੇਖਦੇ ਘੱਟ ਵਾ, ਮਿੱਠਾ ਘੱਟ ਪੀਣਾ ਚਾਹੀਦਾ।
ਇੱਕ ਵਾਰ ਅਸੀਂ ਸਾਰਿਆਂ ਨੇ ਡਿਸਾਈਡ ਕੀਤਾ ਸੀ ਕਿ ਅਸੀਂ ਮਿੱਠਾ ਹੁਣ ਬਿਲਕੁਲ ਛੱਡ ਦੇਣਾ।
ਪਰ ਮੈਂ ਨਹੀਂ ਕੀਤਾ ਸੀ ਸਾਰਿਆਂ ਚ।
ਇੱਕ ਦਿਨ ਫਿੱਕੀ ਚਾਹ ਪੀਤੀ, ਉਹ ਤੋਂ ਬਾਅਦ ਫੇਰ।
ਆ ਬਾਅਦ ਮੈਂ ਤਾਂ ਪੀਤੀ ਪੀਣੀ। ਬੜਾ ਵਧੀਆ। ਤੁਹਾਡਾ ਮੌਸਮ ਸੁਹਾਨੇ ਦਾ ਬਣ ਗਿਆ ਹੈ ਨਾ?
ਬਹੁਤ ਸਵਾਦ ਆ ਪਾਪੜ।
ਕਾਕਾ, ਫੋਨ ਰੱਖ ਦੇ, ਰੱਖ ਫੋਨ। ਵੀਹ ਵਾਰ ਕਿਹਾ, ਜਦੋਂ ਖਾਣਾ ਹੋਵੇ ਤਾਂ ਫੋਨ ਨਹੀਂ ਦੇਖਣਾ।